ਜੀ ਜਗੀਰ ਕੌਰ ਜੀ ਸਿੱਖ ਪੰਥ ਵਾਸਤੇ ਬਹੁਤ ਉਹਨਾਂ ਨੇ ਲੰਬੀ ਘਾਲਣਾ ਘਾੜੀ ਆ ਪਿਛਲੇ ਆਪਣੇ ਦਿਨਾਂ 'ਚ ਜਟਾਇਆ ਗਿਆ ਜਿਸ ਵਿੱਚ ਉਹਨਾਂ ਦੀ ਬੇਟੀ ਨੂੰ ਲੈ ਕੇ ਜਿਸ ਬੇਟੀ ਦੀ ਡੈਥ ਹੋ ਗਈ ਸੀ ਬੜਾ ਅਨਫੋਰਚੂਨੇਟ ਸੀਗਾ ਜਿਹੜੀ ਹਾਈ ਕੋਰਟ ਆ ਆਪਣੀ ਜਿਹੜੀ ਹਾਇਰੈਸਟ ਸਟੇਟ ਦੀ ਕੋਰਟ ਆ ਉਹਨੇ ਉਹਨਾਂ ਨੂੰ ਬਰੀ ਕਰਤਾ 댓 ਮੀਨਸ ਉਹ ਸਬਜੈਕਟ ਇੱਕ ਤਰ੍ਹਾਂ ਦਾ ਖਤਮ ਹੋ ਗਿਆ ਕੁਝ ਵਿਅਕਤੀਆਂ ਵੱਲੋਂ ਉੱਥੇ ਕਾਲ ਤੱਕ ਸਾਹ ਤੇ ਜਾ ਕੇ ਸਿੰਘ ਸਾਹਿਬ ਨੂੰ ਜੈਦਰ ਸਾਹਿਬ ਨੂੰ ਇੱਕ ਜਿਹੜੀ ਮੰਗ ਪੱਤਰ ਦਿੱਤਾ ਗਿਆ ਉਹਦੇ ਵਿੱਚ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਵੀ ਕੋਈ ਕਾਰਵਾਈ ਕਰੋ ਜੇ ਤੁਸੀਂ ਪੋਲਿਟਿਕਸ ਕਰਨੀ ਆ ਉਹ ਕਰੋ ਸਿਆਸਤ ਦੇ ਖੇਤਰ ਵਿੱਚ ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਓਗੇ ਤੇ ਧਰਮ ਦਾ ਵੀ ਨਰਾਦਰ ਹੁੰਦਾ ਇਸ ਗੱਲ ਸਸਕਾਰ ਜੀ ਮੈਂ ਹਾ ਕੋਮਲ ਕਪੂਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿੱਥੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬੀਬੀ ਜ਼ਗੀਰ ਕੌਰ ਨੂੰ ਲਿਖਤੀ ਰੂਪ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਤਾਂ ਉੱਥੇ ਹੀ ਦੂਜੇ ਪਾਸੇ ਹੁਣ ਸੁਧਾਰ ਲਹਿਰ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਗੁਰਪ੍ਰਤਾਪ ਵਡਾਲਾ ਦਾ ਕਹਿਣਾ ਹੈ ਕਿ ਬੀਬੀ ਜ਼ਗੀਰ ਕੌਰ ਨੂੰ ਇਨੇ ਪੁਰਾਣੇ ਮਸਲੇ ਦੇ ਵਿੱਚ ਦੁਬਾਰਾ ਟੁੱਕੜੀਸਿਆ ਗਿਆ ਹੈ ਇਸ ਤੋਂ ਇੰਜ ਚਾਪਦਾ ਹੈ ਕਿ ਆਉਣ ਵਾਲੀ ਐਸ்சிਪੀਸੀ ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਪਾਰੀ ਖੇਡੀ ਜਾ ਰਹੀ ਹੈ ਉਹਨੇ ਵੀ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਬੀਬੀ ਜਗੀਰ ਕੋਰ ਦੀ ਸ਼ਿਕਾਇਤ ਐਸਜੀਪੀਸੀ ਚ ਕੀਤੀ ਹੈ ਉਹਨਾਂ ਨੂੰ ਨਹੀਂ ਪਤਾ ਸੀ ਕਿ ਬੀਬੀ ਜਗੀਰ ਕੋਰ ਨੂੰ ਇੰਨੇ ਪੁਰਾਣੇ ਮਾਮਲੇ ਦੇ ਵਿੱਚ ਪਹਿਲਾਂ ਹੀ નિર્ਦੋਸ਼ ਠਹਿਰਾਇਆ ਜਾ ਚੁੱਕਿਆ ਹੈ। ਉਹਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਬੀਬੀ ਜਗੀਰ ਕੋਰ ਨੂੰ ਨੋਟਿਸ ਆਇਆ ਹੈ ਉਹ ਸਰਾਸਰ ਗਲਤ ਹੈ। ਉਹਨਾਂ ਨੇ ਇਹ ਵੀ ਕਿਹਾ ਹਾਲਾਂਕਿ ਮੈਂ ਐਸਜੀਪੀਸੀ ਦੇ ਉੱਤੇ ਕਿਸੇ ਵੀ ਤਰੀਕੇ ਦੀ ਟਿੱਪਣੀ ਨਹੀਂ ਕਰਨਾ ਚਾਹੁੰਦਾ ਪਰ ਐਸਜੀਪੀਸੀ ਨੂੰ ਇਹ ਕਹਿਣਾ ਚਾਹੁੰਦਾ ਕਿ ਐਸਜੀਪੀਸੀ ਕੋਈ ਥਾਣਾ ਜਾਂ ਕੋਰਟ ਕਚੈਰੀ ਨਹੀਂ ਹੈ। ਦੇਖੋ ਬੀਬੀ ਜ਼ਗੀਰ ਕੌਰ ਜੀ ਸਿੱਖ ਪੰਥ ਵਾਸਤੇ ਬਹੁਤ ਉਹਨਾਂ ਨੇ ਲੰਬੀ ਕਹਾਣੀ ਕਾੜੀ ਆ ਉਹਨਾਂ ਦੇ ਪਹਿਲਾ ਬਜ਼ੁਰਗਾਂ ਨੇ ਸੰਤ ਬਾਬਾ ਪ੍ਰੇਮ ਸਿੰਘ ਜੀ ਮਨਾਲੇ ਵਾਲੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਆਪਣੇ ਮੈਂਬਰ ਵੀ ਰਹੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਕੀਤੀ ਐਮ ਐਲ ਏ ਵੀ ਰਹੇ ਉਹ ਤੇ ਉਹ ਜਿਹੜਾ ਸਥਾਨ ਆ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਪੂਰੀ ਪਾਲਣਾ ਕਰਦਾ ਆ ਚਲੋ ਉਹਦੇ ਕਰਕੇ ਬੀਬੀ ਜ਼ਗੀਰ ਕੌਰ ਜੀ ਨੂੰ ਵੀ ਮੌਕਾ ਮਿਲ ਗਿਆ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕਰਨ ਦਾ ਪ੍ਰਦਾਨਗੀ ਕਰਨ ਦਾ ਤੇ ਚਲੋ ਉਹਨਾਂ ਨੇ ਚੈਲੰਜ ਸਮਝ ਕੇ ਇਹ ਕੀਤੀ ਤੇ ਜਿਹੜਾ ਉਹਨਾਂ ਤੇ ਇਤਰਾਜ਼ ਕਿਸੇ ਆਪਣੇ ਵਿਅਕਤੀਆਂ ਵੱਲੋਂ ਪਿਛਲੇ ਆਪਣੇ ਦਿਨਾਂ 'ਚ ਜਟਾਇਆ ਗਿਆ ਜਿਸ ਵਿੱਚ ਉਹਨਾਂ ਦੀ ਬੇਟੀ ਨੂੰ ਲੈ ਕੇ ਜਿਸ ਬੇਟੀ ਦੀ ਡੈਥ ਹੋ ਗਈ ਸੀ ਬੜਾ ਅਨਫੋਰਚੂਨੇਟ ਸੀਗਾ ਉਸ ਪਰਿਵਾਰ ਦਾ ਬੜੀ ਵੱਡੀ ਟ੍ਰੈਜੇਡੀ ਸੀ ਆਪਾਂ ਸਾਰਿਆਂ ਨੂੰ ਹਮਦਰਦੀ ਆ ਕਿ ਕਿਸੇ ਵੀ ਪਰਿਵਾਰ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਚਲੋ ਉਸ ਟ੍ਰੈਜੇਡੀ ਵਿੱਚੋਂ ਦੁਕਾਨ 'ਚੋਂ ਉਹਨਾਂ ਨੇ ਆਪਣਾ ਔਖੇ ਸੋਕੇ ਹੋ ਕੇ ਸਮਾਂ ਕੱਢਿਆ ਤੇ ਬੜਾ ਔਖਾ ਹੁੰਦਾ ਇਦਾਂ ਦੇ ਸਮੇਂ 'ਚ ਪਰਿਵਾਰ ਨੂੰ ਆਪਣੇ ਇਹ ਕਸ਼ਟ ਨੂੰ ਚੱਲਣਾ ਜਾਂ ਪੀੜ ਨੂੰ ਸਹਿਣਾ ਬੜੀ ਆਪਣੇ ਮੁਸ਼ਕਲ ਹੁੰਦੀ ਆ ਲੇਕਿਨ ਚਲੋ ਵਿਰੋਧੀ ਇਥੇ ਆਪਣੇ ਆਪਾ ਦੇਖਦੇ ਆਂ ਸਿਆਸਤ ਵਿੱਚ ਕੋਈ ਕਿਸੇ ਨੂੰ ਮਾਫ ਨਹੀਂ ਕਰਦਾ ਜਦ ਵੀ ਕੋਈ ਮੌਕਾ ਮਿਲਦਾ ਉਹ ਦੂਸਰੇ ਦਾ ਨੁਕਸਾਨ ਕਰਨ ਜਾਂਦਾ ਹੈ ਨਹੀਂ ਚਾਹੀਦਾ ਐਦਾ ਨਹੀਂ ਚਾਹੀਦਾ ਪਰਸਨਲ ਜਿਹੜੀਆਂ ਟ੍ਰੈਜੇਡੀਆਂ ਆ ਜਾਂ ਪਰਸਨਲ ਲਾਈਫ ਸਾਰਿਆਂ ਦੀ ਆਪਣੀ ਇੰਡੀਪੈਂਡੈਂਟ ਹੁੰਦੀ ਹੈ ਸਾਂਝੀ ਹੁੰਦੀ ਹੈ ਕੋਈ ਕਿਸੇ ਦੇ ਆਪਣੇ ਦੁੱਖ ਵਿੱਚ ਕਿਸੇ ਨੂੰ ਦੁੱਖ ਨੂੰ ਵਧਾਉਣਾ ਨਹੀਂ ਚਾਹੀਦਾ ਜੇ ਕੋਈ ਦੁੱਖ ਘਟਾ ਨਹੀਂ ਸਕਦਾ ਤਾਂ ਜੇ ਘਟਾ ਸਕਦਾ ਤਾਂ ਬਹੁਤ ਚੰਗਾ ਹੈ ਪਰ ਚਲੋ ਉਸ ਦੁੱਖ ਵਿੱਚ ਉਹਨਾਂ ਤੇ ਕੇਸ ਵੀ ਹੋ ਗਿਆ ਉਹਨਾਂ ਨੂੰ ਜੁਡੀਸ਼ੀਅਲੀ ਵੱਲੋਂ ਉਹਨਾਂ ਨੂੰ ਜੇਲ੍ਹ ਵੀ ਹੋਈ ਫਿਰ ਉਹਨੇ ਆਪਣਾ ਕੇਸ ਭੁਗਤਿਆ ਤੇ ਅਲਟੀਮੇਟਲੀ ਉਹਨਾਂ ਨੂੰ ਕਈ ਸਾਲ ਬਾਅਦ ਹਾਈ ਕੋਰਟ ਨੇ ਉਹਨਾਂ ਨੂੰ ਇਕਵਿਟ ਕਰਤਾ ਬਰੀ ਕਰਤਾ ਇਹ ਆਪਣੀ ਜਿਹੜੀ ਹਾਈ ਕੋਰਟ ਆ ਆਪਣੀ ਜਿਹੜੀ ਹਾਈਐਸਟ ਸਟੇਟ ਦੀ ਕੋਰਟ ਆ ਉਹਨੇ ਉਹਨਾਂ ਨੂੰ ਬਰੀ ਕਰਤਾ ਦੈਟ ਮੀਨਸ ਉਹ ਸਬਜੈਕਟ ਇੱਕ ਤਰ੍ਹਾਂ ਦਾ ਖਤਮ ਹੋ ਗਿਆ ਤੇ ਉਹਨਾਂ ਨੇ ਆਪਣੇ ਸੰਤਾਪ ਵੀ ਭੁਗਤਿਆ ਇਹ ਗੱਲ ਨਹੀਂ ਕਿ ਫਟਾਫਟੀ ਉਹ ਇਕਵਿਟਲ ਹੋ ਗਈ ਜੇਲ੍ਹ ਜੀ ਵੀ ਗਏ ਲੰਬਾ ਸਮਾਂ ਜੇਲ੍ਹ ਚ ਰਹਿ ਚਲੋ ਜਿਵੇਂ ਨਾ ਕਾਨੂੰਨ ਹੈ ਲਾਗੂ ਸਾਰਿਆਂ ਤੇ ਹੁੰਦਾ ਹੀ ਆ ਸਾਰਿਆਂ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪੈਂਦਾ ਹੀ ਆ ਚਾਹੇ ਕੇਵਲ ਧੱਕਾ ਕਰ ਜਾਂਦਾ ਕਾਨੂੰਨ ਕੇਵਲ ਬੇਇਨਸਾਫੀ ਕਰ ਜਾਂਦਾ ਜਾਂ ਕੇਵਲ ਇਨਸਾਫ ਲੇਟ ਮਿਲਦਾ ਆ ਪਰ ਚਲੋ ਜਿਵੇਂ ਕਹਿੰਦੇ ਆ ਦੇਰ ਹੈ ਅੰਧੇਰ ਨਹੀਂ ਪਰ ਉਹਨਾਂ ਨੂੰ ਅਲਟੀਮੇਟਲੀ ਇਨਸਾਫ ਮਿਲ ਗਿਆ ਹੁਣ ਜਿਹੜਾ ਇਸ ਗੱਲ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਉਥੇ ਕਾਲ ਤੱਕ ਸਾਹਿਬ ਤੇ ਜਾ ਕੇ ਸਿੰਘ ਸਾਹਿਬ ਨੂੰ ਜੈਦਰ ਸਾਹਿਬ ਨੂੰ ਇੱਕ ਜਿਹੜੀ ਮੰਗ ਪੱਤਰ ਦਿੱਤਾ ਗਿਆ ਉਹਦੇ ਵਿੱਚ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਵੀ ਕੋਈ ਕਾਰਵਾਈ ਕਰੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇੱਕ ਤਾਂ ਇੱਕ ਇਸਤਰੀ ਆ ਸਾਡੀਆਂ ਭੈਣਾਂ ਬੈਠੀਆਂ ਆਪਣੀਆਂ ਭੈਣਾਂ ਆ ਮਾਵਾਂ ਆ ਦੇਵੀਆਂ ਆ ਆਪਾਂ ਆਪਣੀਆਂ ਦੇਵੀਆਂ ਦਾ ਮਾਮਾ ਭੈਣਾਂ ਦਾ ਬਹੁਤ ਸਤਿਕਾਰ ਕਰਦੇ ਆ ਉਹ ਆਪਣੇ ਤੋਂ ਜ਼ਿਆਦਾ ਕਰਦੇ ਆ ਆਪਣੇ ਪੁਰਸ਼ਾਂ ਨਾਲੋਂ ਜ਼ਿਆਦਾ ਕਰਦੇ ਬਿਕੋਜ਼ ਬੰਦਾ ਆ ਸਾਰੇ ਨਾ ਕਿ ਕਿਨਾਂ ਨਾ ਇਹਨਾਂ ਨੂੰ ਕਮਜ਼ੋਰ ਸਮਝਿਆ ਗਿਆ ਬਹੁਤ ਲੰਬਾ ਸਮਾਂ ਹੁਣ ਹੁਣ ਤਾਂ ਨਹੀਂ ਇਦਾਂ ਦੀ ਗੱਲ ਚਲੋ ਉਹ ਤਾਂ ਬਰਾਬਰ ਹੀ ਆ ਸਾਰੇ ਚਲੋ ਨਾਰੀ ਸ਼ਕਤੀ ਦੀ ਬੜੀ ਗੱਲ ਚਲਦੀ ਆ ਨਾਰੀ ਸਸ਼ਸਤੀ ਕਰਨ ਦੀ ਬੜੀ ਗੱਲ ਚਲਦੀ ਆ ਬਟ ਕਿਸੇ ਨਾਰੀ ਤੇ ਕਿਸੇ ਦੇਵੀ ਤੇ ਕਿਸੇ ਔਰਤ ਤੇ ਇਦਾਂ ਦੇ ਇਲਜ਼ਾਮ ਲਾਉਣੇ ਜਿਹੜੇ ਕਿ ਉਹਨਾਂ ਦੇ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੇ ਆ ਇਹ ਨਾਰੀ ਦਾ અપਮਾਨ ਆ ਉਹ ਵਿਅਕਤੀਆਂ ਨੂੰ ਇਹ ਆਪਣੇ ਇਦਾਂ ਕਿਸੇ ਵੀ ਇਸਤਰੀ ਬਾਰੇ ਇਦਾਂ ਦੀ ਸੋਚ ਲੈ ਕੇ ਨਹੀਂ ਅਕਾਲ ਤਖਤ ਸਾਹਿਬ ਕੋ ਇਹ ਜਿਹੜੀ ਉਹਨਾਂ ਨੇ ਫਰਿਆਦ ਕੀਤੀ ਆ ਉਹਦੀ ਨਹੀਂ ਸੀ ਲੋੜ ਤੇ ਜਿਹੜੇ ਵਿਅਕਤੀ ਗਏ ਨੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਕੁਝ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੀ ਹੈਗੇ ਆ ਤੇ ਉਹੀ ਸ਼੍ਰੋਮਣੀ ਅਕਾਲੀ ਦਲ ਆ ਜਿਸ ਪਾਰਟੀ ਨੇ ਜਥੇਬੰਦੀ ਨੇ ਬੀਬੀ ਜ਼ਗੀਰ ਕੌਰ ਜੀ ਨੂੰ ਕਈ ਦਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਉਹਨਾਂ ਦੀ ਬੇਟੀ ਦੀ ਟਰੈਜੇਡੀ ਤੋਂ ਬਾਅਦ ਵੀ ਪ੍ਰਧਾਨ ਬਣਾਇਆ ਫਿਰ ਬੀਬੀ ਜ਼ਗੀਰ ਕੌਰ ਜੀ ਨੂੰ ਲੋਕ ਸਭਾ ਖਡੂਰ ਸਾਹਿਬ ਦੀ ਟਿਕਟ ਵੀ ਦਿੱਤੀ ਉਹਨਾਂ ਨੇ 2019 ਚ ਖਡੂਰ ਸਾਹਿਬ ਦੀ ਇਲੈਕਸ਼ਨ ਵੀ ਲੜੀ ਲੋਕ ਸਭਾ ਦੀ ਉਹ ਵੀ ਸ਼੍ਰੋਮਣੀ ਕਾਲੀ ਦਲ ਵੱਲੋਂ ਉਸ ਤੋਂ ਬਾਅਦ 2022 ਚ ਉਹ ਫੇਰ ਬੇਗੋਵਾਲ ਤੋਂ ਪਲੱਤ ਤੋਂ ਉਹਨਾਂ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਤੇ ਮੇਰੇ ਖਿਆਲ ਚਾਰ ਦਫਾ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਪਰ ਇਸ ਆਪਣੇ ਉਹਦੇ ਸਮੇਂ ਦੌਰਾਨ ਤੇ ਫਿਰ ਤੁਸੀਂ ਦੱਸੋ ਵੀ ਜੇ ਤੁਸੀਂ ਪੋਲਿਟਿਕਸ ਕਰਨੀ ਆ ਉਹ ਕਰੋ ਸਿਆਸਤ ਦੇ ਖੇਤਰ ਵਿੱਚ ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਉਗੇ ਤੇ ਧਰਮ ਦਾ ਵੀ ਨਰਾਦਰ ਹੁੰਦਾ ਇਸ ਗੱਲ ਦਾ ਐਡੀਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ